ਤੇ ਸੱਚ ਕੀ ਹੈ? ਸੱਚ ਇਹ ਹੈ, ਜੋ ਬੀਜੇਗਾ ਉਹੀ ਕੱਟੇਗਾ, ਇਹੋ ਸੱਚ ਹੈ। ਸੱਚ ਇੱਕ ਅਕਾਲ ਪੁਰਖ ਹੈ। ਉਸ ਅਕਾਲ ਪੁਰਖ ਦੀ ਦਰਗਾਹ ਦੇ ਵਿੱਚ ਹੁੰਦਾ ਕਿ ਇਹ ਉੱਥੇ ਸੱਚੋ ਹੀ ਸੱਚ ਨਿਬੜੇ, ਚੁਣ ਵੱਖ ਕੜੇ ਜਜਮਾਲਿਆ, ਉੱਥੇ ਸੱਚੋ ਹੀ ਸੱਚ ਨਿਬੜਦਾ ਹੈ। ਹੁਣ ਉਸ ਜਗ੍ਹਾ ਉੱਪਰ ਸੱਚ ਕਿਉਂ ਨਿਬੜਦਾ ਹੈ? ਕਿਉਂਕਿ ਉਸ ਜਗ੍ਹਾ ਉੱਪਰ ਫੈਸਲਾ ਸੱਚ ਦੀ ਬਿਨਾਹ ਉੱਪਰ ਹੁੰਦਾ ਹੈ। ਤੇ ਸੱਚ ਕੀ ਹੈ? ਸੱਚ ਇਹ ਹੈ ਕਿ ਇਸ ਮਨੁੱਖ ਨੇ ਅੰਮ੍ਰਿਤ ਬੀਜਿਆ, ਇਸ ਮਨੁੱਖ ਨੇ ਜ਼ਹਿਰ ਬੀਜਿਆ, ਇਸ ਮਨੁੱਖ ਨੇ ਭਿੱਖ ਬੀਜਿਆ। ਜਿਸ ਨੇ ਜੋ ਬੀਜਿਆ ਉਹ ਸੱਚ ਹੈ। ਔਰ ਇਸ ਦਾ ਉਦਾਹਰਣ ਧਰਤੀ ਹੈ। ਧਰਤੀ ਵਿੱਚ ਜੋ ਬੀਜਿਆ ਜਾਏਗਾ ਉਹੀ ਕੱਟਿਆ ਜਾਏਗਾ, ਗੱਲ ਸਪਸ਼ਟ ਹੈ। ਇਸ ਕਰਕੇ ਧਰਤ ਕਾਇਆ ਸਾਧ ਕੇ ਇਸ ਕਾਇਆ ਦੀ ਧਰਤੀ ਉੱਪਰ ਵੀ ਜੋ ਬੀਜਿਆ ਜਾਏਗਾ। ਹੁਣ ਸਤਿਗੁਰ ਇਹਦੇ ਵਿੱਚ ਕੀ ਬੀਜਣ ਦਾ ਉਪਦੇਸ਼ ਦਿੰਦੇ ਨੇ? ਪਾਤਸ਼ਾਹ ਇਹਦੇ ਵਿੱਚ ਬੀਜਣ ਦਾ ਉਪਦੇਸ਼ ਦਿੰਦੇ ਨੇ, ਵਿੱਚ ਦੇਹ ਕਰਤਾ ਬੀਓ, ਕਰਤਾ ਵਾਹਿਗੁਰੂ ਦੇ ਨਾਮ ਦਾ ਬੀਜ। ਵਾਹਿਗੁਰੂ ਦੇ ਨਾਮ ਦਾ ਬੀਜ ਕਿਉਂ? ਕਿਉਂਕਿ ਅੰਦਰ ਫਸਲ ਵੀ ਵਾਹਿਗੁਰੂ ਦੇ ਨਾਮ ਦੀ ਬਣੇ ਔਰ ਫੈਸਲਾ ਸੱਚ ਦੇ ਆਧਾਰ ਉੱਪਰ ਹੋ ਜਾਵੇ। ਇਸੇ ਕਰਕੇ ਜਿਹੜਾ ਬਖਸ਼ਣ ਵਾਲਾ ਹੈ ਉਹ ਸੱਚਾ ਹੈ, ਆਪੇ ਸੱਚਾ ਬਖਸ਼ ਲਏ ਫਿਰ ਹੋਏ ਨਾ ਫੇਰਾ ਰਾਮ। ਹੁਣ ਗੱਲ ਬਿਲਕੁਲ ਸਪਸ਼ਟ ਹੋ ਗਈ। ਜਿਵੇਂ ਮੈਂ ਆਪ ਜੀ ਦੇ ਚਰਨਾਂ ਦੇ ਵਿੱਚ ਬੇਨਤੀ ਕੀਤੀ ਸੀ ਕਿ ਇਹ HUKAMNAMA SAHIB ਅੱਜ ਤੋਂ ਤਿੰਨ ਚਾਰ ਦਿਨ ਪਹਿਲਾਂ ਵੀ ਆਏ ਸਨ, ਉਸ ਵਕਤ ਵੀ ਬੇਨਤੀ ਕੀਤੀ ਸੀ, ਬੇਨਤੀ ਦੁਹਰਾ ਦਿਆਂ ਕਿ ਮੇਰੇ ਪਾਸੋਂ ਇੱਥੋਂ ਦੇ ਵਿਦਿਆਰਥੀ ਇਹ ਸਵਾਲ ਪੁੱਛਦੇ ਨੇ, ਇੱਥੋਂ ਦੇ ਬੱਚੇ ਇਹ ਸਵਾਲ ਪੁੱਛਦੇ ਨੇ ਕਿ ਦੁਨੀਆ ਦੇ ਚਾਰ ਮੇਜਰ ਧਰਮ ਐਸੇ ਨੇ ਜਿਹੜੇ ਕਿ ਰੀਇਨਕਾਰਨੇਸ਼ਨ ਦੇ ਵਿੱਚ, ਰੀਬੋਰਨ, ਰੀਬਰਥ ਦੇ ਵਿੱਚ ਵਿਸ਼ਵਾਸ ਕਰਦੇ ਹੀ ਨਹੀਂ। ਔਰ ਗੱਲ ਬਿਲਕੁਲ ਠੀਕ ਹੈ, ਲੇਕਿਨ ਉਹ ਰੱਬ ਦੇ ਉੱਤੇ ਵਿਸ਼ਵਾਸ ਕਰਦੇ ਨੇ, ਰੱਬ ਦੇ ਉੱਤੇ ਭਰੋਸਾ ਕਰਦੇ ਨੇ। ਹੁਣ ਕਿਉਂਕਿ ਉਹ ਰੀਬੋਰਨ ਜਾਂ ਰੀਬਰਥ ਜਾਂ ਰੀਇਨਕਾਰਨੇਸ਼ਨ ਜਾਂ ਆਵਾਗਮਨ ਦੇ ਉੱਤੇ ਨਹੀਂ ਭਰੋਸਾ ਕਰਦੇ ਜਾਂ ਉਹਨਾਂ ਦਾ ਧਰਮ ਨਹੀਂ ਕਹਿੰਦਾ, ਇਸ ਕਰਕੇ ਫਿਰ ਉਹ ਰੱਬ ਤੇ ਭਰੋਸਾ ਕਰਦੇ ਹੋਇਆਂ ਵੀ ਗੁਨਾਹਗਾਰ ਨੇ। ਕਿਉਂਕਿ ਜਦ ਮਨੁੱਖ ਨੂੰ ਪਤਾ ਲੱਗ ਜਾਵੇ ਕਿ ਅਗਲਾ ਕੁਝ ਹੈ ਹੀ ਨਹੀਂ ਹੈ, ਤਾਂ ਫਿਰ ਉਹ ਇਸ ਜਗਤ ਨੂੰ ਕੀ ਕਹੇਗਾ? ਇਹ ਜਗ ਮਿੱਠਾ, ਅਗਲਾ ਕਿਹਨੇ ਡਿੱਠਾ? ਜਦ ਅਗਲਾ ਕਿਸੇ ਨੇ ਦੇਖਿਆ ਹੀ ਨਹੀਂ, ਤਾਂ ਫਿਰ ਇਸ ਨੂੰ ਮਿੱਠਾ ਕਰਕੇ ਮੰਨੋ ਭਾਵ ਇਹਦੇ ਵਿੱਚ ਜੋ ਵਿਸ਼ੇ ਵਿਕਾਰ ਕਰ ਸਕਦੇ ਹੋ ਕਰ ਲਓ, ਜੋ ਅਯਾਸ਼ੀ, ਜੋ ਦੁਰਾਚਾਰ ਕਰ ਸਕਦੇ ਹੋ ਕਰ ਲਓ, ਕਿਉਂਕਿ ਜਦ ਅਗਲਾ ਕੁਝ ਆਣਾ ਹੀ ਨਹੀਂ, ਜਦ ਪਤਾ ਹੀ ਨਹੀਂ ਕਦੋਂ ਆਣਾ ਕਿਆਮਤ ਦਾ ਦਿਨ, ਜਦ ਪਤਾ ਹੀ ਨਹੀਂ ਕਦੋਂ ਉੱਠਣਾ ਹੈ। ਪਰ ਇੱਕ ਧਰਮ ਦੀ ਐਸੀ ਪ੍ਰਤੀਬੱਧਤਾ ਹੁੰਦੀ ਹੈ, ਇੱਕ ਐਸਾ ਬੋਝ ਹੁੰਦਾ ਕਿ ਮਨੁੱਖ ਉਸ ਧਰਮ ਨੂੰ ਮੰਨਣ ਦੇ ਲਈ ਇਸ ਕਰਕੇ ਆਪਣੇ ਆਪ ਨੂੰ ਮਜਬੂਰ ਸਮਝਦਾ ਕਿਉਂਕਿ ਉਸ ਧਰਮ ਦੇ ਵਿੱਚ ਜਨਮਿਆ ਹੁੰਦਾ ਹੈ। ਕਿਸੇ ਧਰਮ ਨੂੰ ਇਸ ਕਰਕੇ ਨਾ ਅਪਣਾਓ। ਮੈਂ ਆਪਣੇ ਵਿਦਿਆਰਥੀਆਂ ਨੂੰ ਵੀ ਕਹਿੰਦਾ ਕਿ ਕਿਸੇ ਧਰਮ ਨੂੰ ਇਸ ਕਰਕੇ ਨਾ ਅਪਣਾਓ ਕਿ ਤੁਸੀਂ ਉਸ ਧਰਮ ਦੇ ਵਿੱਚ ਜਨਮੇ ਹੋ। ਪਹਿਲਾਂ ਪੂਰੀ ਤਰ੍ਹਾਂ ਦੇ ਨਾਲ, ਕਿਉਂਕਿ ਪੜ੍ਹੇ ਲਿਖੇ ਹੋ ਔਰ ਪੜ੍ਹੇ ਲਿਖੇ ਹੋਣ ਦੇ ਨਾਤੇ ਪੂਰੀ ਤਰ੍ਹਾਂ ਦੇ ਨਾਲ ਸਟੱਡੀ ਕਰੋ, ਪਹਿਲਾਂ ਦੇਖੋ, ਪਹਿਲਾਂ ਵਿਚਾਰੋ, ਘੋਖੋ, ਕਿਉਂਕਿ ਦੁਨੀਆ ਦੇ ਵਿੱਚ ਹਰ ਚੀਜ਼ ਦੀ ਇੱਕ ਆਪਸ਼ਨ ਹੈ। ਮਨੁੱਖ ਜਨਮਦਾ ਹੈ, ਬੱਚੇ ਦਾ ਨਾਮ ਕੀ ਰੱਖਿਆ ਜਾਵੇ, ਪਹਿਲਾ ਸਵਾਲ ਹੈ, ਆਪਸ਼ਨ ਹੈ। ਫਿਰ ਚੰਗਾ ਨਾਮ ਹੀ ਉਹ ਰੱਖਦਾ ਹੈ, ਚੰਗਾ ਨਾਮ ਰਖਾਈ ਕੇ ਆਪਣੇ ਬੱਚੇ ਦਾ ਨਾਮ ਉਹ ਚੰਗਾ ਹੀ ਰੱਖਦਾ ਹੈ। ਫਿਰ ਚੰਗਾ ਸਕੂਲ ਉਹਦੇ ਲਈ ਚੁਣਦਾ ਹੈ, ਚੰਗੀ ਨੌਕਰੀ ਚੁਣਦਾ ਹੈ, ਵਿਆਹ ਵਕਤ ਚੰਗਾ ਘਰ-ਬਾਰ ਦੇਖਦਾ ਹੈ।
ਕੱਪੜਾ ਪਹਿਨਣ ਜਾਵੇ ਤਾਂ ਚੰਗਾ ਕੱਪੜਾ ਭਾਲਦਾ ਹੈ, ਮਕਾਨ ਲੱਭਣ ਜਾਵੇ ਤਾਂ ਚੰਗਾ ਮਕਾਨ। ਹਰ ਚੀਜ਼ ਦੀ ਤਲਾਸ਼ ਦੇ ਵਿੱਚ ਚੰਗਾਪਨ ਹੈ, ਤਾਂ ਫਿਰ ਧਰਮ ਦੀ ਭਾਲ ਦੇ ਵਿੱਚ ਚੰਗਾਪਨ ਕਿਉਂ ਨਹੀਂ? ਇਸੇ ਕਰਕੇ ਸਤਿਗੁਰ ਨੇ ਧਰਮ ਦੀ ਜਦੋਂ ਪਰਿਭਾਸ਼ਾ ਦੱਸੀ ਹੈ ਤਾਂ ਪਾਤਸ਼ਾਹ ਨੇ ਫਿਰ ਧਰਮ ਦੀ ਵੀ ਇੱਕ ਆਪਸ਼ਨ ਦੇ ਦਿੱਤੀ ਹੈ। ਇਹ ਧਰਮ ਦੀ ਆਪਸ਼ਨ ਹੈ ਔਰ ਬਹੁਤ ਵੱਡੀ ਆਪਸ਼ਨ ਹੈ। ਸਤਿਗੁਰ ਨੇ ਇਹ ਨਹੀਂ ਕਿਹਾ ਕਿ ਤੂੰ ਸਿੱਖ ਧਰਮ ਅਪਣਾ ਜਾਂ ਸਿੱਖ ਧਰਮ ਦੇ ਵਿੱਚ ਆ। ਪਾਤਸ਼ਾਹ ਕਹਿੰਦੇ ਮੈਂ ਤੈਨੂੰ ਧਰਮ ਦੀ ਪਰਿਭਾਸ਼ਾ ਦੱਸ ਦਿੰਦਾ, ਅੱਗੋਂ ਜੇ ਤੂੰ ਉਸ ਧਰਮ ਨੂੰ ਅਪਣਾ ਲਵੇਂਗਾ ਤਾਂ ਤੇਰਾ ਕਲਿਆਣ ਹੋ ਜਾਏਗਾ, ਗੱਲ ਮੁੱਕ ਜਾਏਗੀ। ਔਰ ਸਤਿਗੁਰ ਨੇ ਜਦੋਂ ਧਰਮ ਦੀ ਆਪਸ਼ਨ ਦਿੱਤੀ ਫਿਰ ਵੀ ਗੱਲ ਸਤਿਗੁਰ ਨੇ ਕਰਮਾਂ ਦੀ ਹੀ ਸਮਝਾਈ, ਕਿਉਂਕਿ ਮੈਂ ਬਾਰ-ਬਾਰ ਆਪ ਜੀ ਦੇ ਚਰਨਾਂ ਉੱਤੇ ਬੇਨਤੀ ਕਰਦਾ ਕਿ ਸਿੱਖ ਧਰਮ ਕੇਵਲ ਕਰਮਾਂ ਉੱਪਰ ਆਧਾਰਿਤ ਹੈ। ਇਸ ਕਰਕੇ ਇਸ ਕਰਕੇ ਕਿਉਂਕਿ ਰੀਇਨਕਾਰਨੇਸ਼ਨ ਹੈ, ਰੀਬਰਨ ਹੈ, ਰੀਬਰਥ ਹੈ, ਇਸ ਕਰਕੇ ਮਨੁੱਖ ਦੇ ਕਰਮ ਚੰਗੇ ਹੋਣ ਜਾਂ ਮਨੁੱਖ ਦੇ ਕਰਮ ਮਾੜੇ ਹੋਣ, ਨਿਬੇੜਾ ਇਸ ਗੱਲ ਦੇ ਉੱਤੇ ਹੈ। ਔਰ ਸਤਿਗੁਰ ਨੇ ਜਦੋਂ ਧਰਮ ਦੀ ਪਰਿਭਾਸ਼ਾ ਦੱਸੀ ਤਾਂ ਪਾਤਸ਼ਾਹ ਕਹਿਣ ਲੱਗੇ, ਸਰਬ ਧਰਮ ਮੈਂ ਸ੍ਰੇਸ਼ਟ ਧਰਮ। ਮੈਂ ਤੁਹਾਨੂੰ ਸਾਰੇ ਧਰਮਾਂ ਦੇ ਵਿੱਚ ਸ੍ਰੇਸ਼ਟ ਧਰਮ ਜਿਹੜਾ, ਉੱਤਮ ਧਰਮ ਜਿਹੜਾ ਹੈ, ਮਹਾਨ ਧਰਮ ਜਿਹੜਾ ਹੈ, ਸਭ ਤੋਂ ਪਹਿਲਾ ਜਿਹੜਾ ਧਰਮ ਹੈ, ਜਿਹੜਾ ਅਸਲ ਧਰਮ ਹੈ, ਮੈਂ ਉਹਦੀ ਤੁਹਾਨੂੰ ਪਰਿਭਾਸ਼ਾ ਦੇਣ ਲੱਗਾ। ਹੁਣ ਅੱਗੋਂ ਮਰਜ਼ੀ ਤੁਹਾਡੀ ਹੈ। ਸਰਬ ਧਰਮ ਮੈਂ ਸ੍ਰੇਸ਼ਟ ਧਰਮ, ਹਰ ਕੋ ਨਾਮ ਜਪ ਨਿਰਮਲ ਕਰਮ। ਜਿੱਥੇ ਇੱਕ ਅਕਾਲ ਪੁਰਖ ਦੇ ਨਾਮ ਦੀ ਜਪਣਾ ਹੋਵੇ, ਉੱਥੇ ਮਨੁੱਖ ਦੇ ਕਰਮ ਨਿਰਮਲ ਹੋਣ। ਔਰ ਖਿਮਾ ਕਰਨੀ, ਜਿਸ ਨੇ ਇੱਕ ਅਕਾਲ ਪੁਰਖ ਨੂੰ ਸਿਮਰਿਆ ਮਨ ਕਰਕੇ, ਉਸ ਦੇ ਕਰਮ ਆਪਣੇ ਆਪ ਸ਼ੁਭ ਹੋ ਜਾਣਗੇ, ਉਸ ਦੇ ਕਰਮ ਆਪਣੇ ਆਪ ਨਿਰਮਲ ਹੋ ਜਾਣਗੇ, ਕਿਉਂਕਿ ਉਸ ਦੇ ਮਨ ਅੰਦਰ ਭਾਵਨਾ ਹੀ ਨਿਰਮਲਤਾ ਦੀ ਜਾਗੇਗੀ। ਨਿਰਮਲਤਾ ਦੀ ਭਾਵਨਾ ਜਿਹੜੀ ਹੈ ਨਾ, ਉਹ ਦਇਆ ਦੀ ਭਾਵਨਾ ਦੇ ਨਾਲ ਸੰਬੰਧਿਤ ਹੈ, ਕਿਉਂਕਿ ਸਤਿਗੁਰ ਨੇ ਜਿਹੜਾ ਧਰਮ ਦਾ ਪਿਤਾ ਦੱਸਿਆ ਹੈ ਉਹ ਦਇਆ ਹੈ। ਧੌਲ ਧਰਮ ਦਇਆ ਕਾ ਪੂਤ। ਦਇਆ ਹੋਵੇਗੀ ਜਾਂ ਦਇਆ ਹੋਵੇਗਾ ਤਾਂ ਹੀ ਧਰਮ ਜਨਮੇਗਾ। ਔਰ ਜਿਹੜੀ ਧਰਮ ਦੀ ਬਿਨਾ ਦੇ ਉੱਤੇ ਕਿਸੇ ਨੂੰ ਤੱਤੀ ਤਵੀ ਤੇ ਬਿਠਾ ਰਹੇ ਨੇ, ਧਰਮ ਦੀ ਬਿਨਾ ਦੇ ਉੱਤੇ ਕਿਸੇ ਨੂੰ ਚੀਰ ਰਹੇ ਨੇ, ਕਿਸੇ ਨੂੰ ਦੇਗ ਚ ਉਬਾਲ ਰਹੇ ਨੇ, ਛੋਟੇ ਛੋਟੇ ਮਾਸੂਮ ਬੱਚਿਆਂ ਨੂੰ ਜਿਨ੍ਹਾਂ ਨੂੰ ਦੇਖਣ ਤੋਂ ਬਾਅਦ ਉਦਾਂ ਹੀ ਪਿਆਰ ਜਗਦਾ, ਉਹਨਾਂ ਨੂੰ ਨੀਹਾਂ ਦੇ ਵਿੱਚ ਖੜੇ ਕਰ ਰਹੇ ਨੇ। ਇਹਦਾ ਮਤਲਬ ਕੀ ਹੈ? ਇਹਦਾ ਮਤਲਬ ਹੈ ਕਿਉਂਕਿ ਉਹ ਰੀਬੋਰਨ ਦੇ ਉੱਤੇ, ਰੀਬਰਥ ਉੱਤੇ ਵਿਸ਼ਵਾਸ ਨਹੀਂ ਕਰਦੇ, ਇਸ ਕਰਕੇ ਨਾਮ ਉਹ ਧਰਮ ਦਾ ਹੀ ਲੈ ਰਹੇ ਨੇ, ਆੜ ਉਹ ਧਰਮ ਦੀ ਲੈ ਰਹੇ ਨੇ, ਲੈ ਬਾਰ-ਬਾਰ ਨਾਮ ਖੁਦਾ ਜਾਂ ਅੱਲਾ ਦਾ ਹੀ ਰਹੇ ਨੇ, ਲੇਕਿਨ ਧਰਮ ਕਿਤੇ ਵੀ ਨਹੀਂ ਹੈ। ਧਰਮ ਕਿਉਂ ਨਹੀਂ ਹੈ? ਕਿਉਂਕਿ ਕਰਮਾਂ ਦੀ ਗੱਲ ਓਨੀ ਦੇਰ ਤੱਕ ਸਮਝ ਹੀ ਨਹੀਂ ਲੱਗੇਗੀ। ਖਿਮਾ ਕਰਨੀ, ਕਰਮਾਂ ਦੀ ਗੱਲ ਓਨੀ ਦੇਰ ਤੱਕ ਸਮਝ ਹੀ ਨਹੀਂ ਲੱਗੇਗੀ ਜਿੰਨੀ ਦੇਰ ਤੱਕ ਅਸੀਂ ਆਵਾਗਮਨ ਨੂੰ ਨਹੀਂ ਮੰਨ ਕੇ ਚੱਲਾਂਗੇ। ਆਖਰ ਕੋਈ ਤਾਂ ਕਾਰਨ ਹੋਏਗਾ ਨਾ ਕਿ ਇੱਕ ਜਨਮ ਦੇ ਹੀ ਰਾਜਾ ਹੈ, ਇੱਕ ਜਨਮ ਦੇ ਹੀ ਭਿਖਾਰੀ ਹੈ। ਕੋਈ ਤਾਂ ਕਾਰਨ ਹੋਏਗਾ ਨਾ, ਇੱਕ ਭਿਖਾਰੀ ਤੋਂ ਰਾਜਾ ਬਣ ਜਾਂਦਾ ਹੈ, ਇੱਕ ਰਾਜੇ ਤੋਂ ਭਿਖਾਰੀ ਬਣ ਜਾਂਦਾ ਹੈ। ਆਖਰ ਕੋਈ ਤਾਂ ਕਰਮ ਹੋਣਗੇ। ਇੰਨੀ ਮਾਇਆ ਦੇ ਹੁੰਦਿਆਂ ਹੋਇਆਂ ਵੀ ਇੱਕਦਮ ਸਭ ਕੁਝ ਲੁੱਟਿਆ ਪੁੱਟਿਆ ਜਾਂਦਾ ਔਰ ਕੁਝ ਵੀ ਨਾ ਹੁੰਦਿਆਂ ਹੋਇਆਂ ਸਭ ਕੁਝ ਮਿਲ ਜਾਂਦਾ। ਜੀਵਨ ਦੇ ਵਿੱਚ ਆਖਰ ਕੋਈ ਨਾ ਕੋਈ ਕਰਮਾਂ ਦਾ ਖੇਡ ਤਾਂ ਹੈ ਨਾ। ਗੁਰੂ ਤੇਗ ਬਹਾਦਰ ਮਹਾਰਾਜ ਸਪਸ਼ਟ ਕਹਿੰਦੇ ਨਾ, ਹਰ ਕੀ ਗਤ ਨ ਕਉ ਜਾਣੇ, ਔਰ ਜਿਸ ਵਕਤ ਹਰ ਕੀ ਗਤ ਦੀ ਗੱਲ ਕਰਦੇ ਹੈ ਤੇ ਫਿਰ ਪਾਤਸ਼ਾਹ ਕਹਿੰਦੇ ਨੇ ਕਿ ਉਹ ਹਰ ਦੀ ਪਰਿਭਾਸ਼ਾ ਕੀ ਹੈ? ਖਿਨ ਮੇ ਰਾਉ ਰੰਕ ਕਰੀ ਰੰਕ ਰਾਉ ਕਰ ਡਾਰੇ। ਇੱਕ ਮਿੰਟ ਦੇ ਵਿੱਚ ਰਾਜੇ ਨੂੰ ਰੰਕ ਕਰ ਦੇਵੇ, ਇੱਕ ਮਿੰਟ ਦੇ ਵਿੱਚ ਰੰਕ ਨੂੰ ਰਾਜਾ। ਜੋ ਸਤਿਗੁਰ ਨੇ ਦਸਤਗੀਰ ਨੂੰ ਗੱਲ ਸਮਝਾਈ ਸੀ ਜਦੋਂ ਉਹਨੇ ਪੁੱਛਿਆ ਪਰਮਾਤਮਾ ਦਾ ਧੰਦਾ ਕੀ ਹੈ, ਗੁਰੂ ਨਾਨਕ ਦੇਵ ਮਹਾਰਾਜ ਜੀ ਤੋਂ ਉਸਨੇ ਪੁੱਛਿਆ ਕਿ ਪਰਮਾਤਮਾ ਦਾ ਧੰਦਾ ਕੀ ਹੈ? ਸਤਿਗੁਰ ਕਹਿਣ ਲੱਗੇ ਤੂੰ ਇੰਨੇ ਉੱਚੇ ਆਸਨ ਦੇ ਉੱਤੇ ਬੈਠਾ ਹੋਇਆ ਹੈ ਔਰ ਮੈਂ ਥੱਲੇ ਖੜਾ, ਪਰਮਾਤਮਾ ਦੀ ਗੱਲ ਤੂੰ ਜਾਣਨਾ ਚਾਹੁੰਦਾ ਹੈ। ਗੱਲ ਮੈਂ ਤੈਨੂੰ ਦੱਸਾਂਗਾ, ਪਰ ਇੱਕ ਕੀਮਤ ਹੈ ਕਿ ਮੈਨੂੰ ਥੋੜ੍ਹੀ ਦੇਰ ਲਈ ਉੱਪਰ ਆਪਣੇ ਆਸਨ ਦੇ ਉੱਤੇ ਬੈਠਣ ਦਿਓ ਔਰ ਆਪ ਤੂੰ ਥੱਲੇ ਆ ਜਾ, ਕਿਉਂਕਿ ਮੈਂ ਰੱਬ ਦੀ ਗੱਲ ਉੱਪਰ ਜਾ ਕੇ ਕਰਾਂਗਾ, ਤੂੰ ਥੱਲੇ ਹੋ ਕੇ ਸੁਣੇਗਾ। ਉਹ ਕਹਿਣ ਲੱਗਾ ਕੋਈ ਗੱਲ ਨਹੀਂ, ਆ ਜਾਓ। ਉਹ ਥੱਲੇ ਆ ਗਿਆ, ਸਤਿਗੁਰ ਆਸਨ ਤੇ ਬੈਠ ਗਏ। ਪਾਤਸ਼ਾਹ ਕਹਿਣ ਲੱਗੇ ਬਸ ਇਹੀ ਉਸ ਦਾ ਧੰਦਾ ਹੈ, ਇਹੀ ਉਸ ਦਾ ਧੰਦਾ ਹੈ। ਕਹਿਣ ਲੱਗਾ ਸਤਿਗੁਰ ਮੈਂ ਸਮਝਿਆ ਕੁਛ ਨਹੀਂ, ਇਹ ਧੰਦਾ ਕੀ ਮਤਲਬ? ਪਾਤਸ਼ਾਹ ਕਹਿਣ ਲੱਗੇ ਇੱਕ ਮਿੰਟ ਪਹਿਲਾਂ ਮੈਂ ਥੱਲੇ ਖੜਾ ਸੀ, ਤੂੰ ਤਖਤ ਤੇ ਬੈਠਾ ਸੀ, ਇੱਕ ਮਿੰਟ ਤੋਂ ਬਾਅਦ ਮੈਂ ਤਖਤ ਤੇ ਬੈਠ ਗਿਆ, ਤੂੰ ਥੱਲੇ ਆ ਗਿਆ। ਇਹੋ ਹੀ ਕਰਦਾ ਪਰਮਾਤਮਾ। ਇੱਕ ਮਿੰਟ ਦੇ ਵਿੱਚ ਖਿਨਮੇ, ਖਿਨ ਦਾ ਮਤਲਬ ਹੈ ਇੱਕ ਅੱਖ ਦੇ ਝਪਕਣ ਜਿੰਨਾ ਸਮਾਂ, ਖਿਨਮੇ ਰਾਉ ਰੰਕ ਕਰੀ ਰੰਕ ਰਾਉ ਕਰ ਡਾਰੀ। ਇੱਕ ਮਿੰਟ ਦੇ ਵਿੱਚ ਰਾਜੇ ਨੂੰ ਰੰਕ ਕਰ ਦੇਵੇ, ਰੰਕ ਨੂੰ ਰਾਜਾ। ਆਖਰ ਕੋਈ ਤਾਂ ਗੱਲ ਹੈ, ਕੋਈ ਤਾਂ ਕਰਮ ਹੈ। ਇੱਕ ਕੁੱਤਾ ਜੰਮ ਕੇ ਵੀ ਨਿੱਘ ਮਾਣ ਰਿਹਾ ਰਜਾਈਆਂ ਦਾ, ਇੱਕ ਕੁੱਤਾ ਜੰਮ ਕੇ ਖੁਰਕ ਖਾਧਾ ਕੁੱਤਾ ਦੁਨੀਆ ਠੋਕਰਾਂ ਮਾਰਦੀ ਹੈ। ਇੱਕ ਇਨਸਾਨ ਜੰਮਿਆ, ਅਪਾਹਜ ਜੰਮਿਆ, ਇੱਕ ਅਮੀਰ ਦੇ ਘਰ ਜੰਮ ਪਿਆ, ਇੱਕ ਇੰਨੇ ਕਸ਼ਟ ਸਹਾਰ ਰਿਹਾ। ਹੁਣ ਸਤਿਗੁਰ ਵੀ ਫੈਸਲਾ ਦਿੰਦੇ ਨਾ, ਪਾਤਸ਼ਾਹ ਕਹਿੰਦੇ ਨੇ ਕਈ ਕੋਟ ਬੈਠਤ ਹੀ ਖਾਏ, ਕਈ ਕੋਟ ਘਾਲੇ ਥਕ ਪਾਏ, ਕਈ ਕੋਟ ਕੀਏ ਧਨਵੰਤ, ਕਈ ਕੋਟ ਮਾਇਆ ਮੇਂ ਚਿੰਤਾ। ਆਖਰ ਕੋਈ ਨਾ ਕੋਈ ਤਾਂ ਕਰਮ ਹੈ ਨਾ, ਆਖਰ ਕੋਈ ਨਾ ਕੋਈ ਗੱਲ ਤਾਂ ਹੈ ਨਾ। ਜਦ ਕਰਮਾ ਸੰਦੜਾ ਖੇਤ ਆਪਾਂ ਸਮਝਣਾ ਹੀ ਨਹੀਂ, ਜਦ ਕਰਮ ਦਾ ਫਲਸਫਾ ਹੀ ਨਹੀਂ ਸਮਝਣਾ, ਜਦ ਰੀਇਨਕਾਰਨੇਸ਼ਨ ਆਵਾਗਮਨ ਹੀ ਨਹੀਂ ਸਮਝ ਲੱਗੀ, ਤਾਂ ਫਿਰ ਸਭ ਕੁਝ ਹੀ ਨਿਰਮੂਲ ਹੋ ਜਾਏਗਾ, ਫਿਰ ਧਰਮ ਰਹੇਗਾ ਹੀ ਨਹੀਂ। ਇਹੋ ਹੀ ਕਰਮ ਹੈ, ਇਹੋ ਹੀ ਕਾਰਨ ਹੈ ਕਿ ਧਰਮ ਦੇ ਵਿੱਚ ਆਪਾ ਧਾਪੀ ਮਚੀ ਹੋਈ ਹੈ। ਜਦ ਕਿ ਧਰਮ ਮੰਨਦਿਆਂ ਹੋਇਆਂ ਤਾਂ ਸਬਰ ਹੋਣਾ ਚਾਹੀਦਾ ਸੀ। ਧਰਮ ਦੇ ਵਿੱਚ ਸਬਰ ਨਹੀਂ ਆ ਸਕਿਆ ਕਿਉਂਕਿ ਉਹ ਆਵਾਗਮਨ ਨੂੰ ਨਹੀਂ ਸਮਝ ਸਕੇ। ਇਹ ਮਨ ਮੇਰਿਆ ਆਵਾਗਮਨ ਸੰਸਾਰ ਹੈ। ਹੁਣ ਸਤਿਗੁਰ ਫੈਸਲਾ ਦਿੰਦੇ ਨੇ, ਪਾਤਸ਼ਾਹ ਕਹਿੰਦੇ ਨੇ ਕਈ ਕੋਟ ਬੈਠਤ ਹੀ ਖਾਏ, ਕਈ ਕੋਟ ਕਾਲੇ ਥਕ ਪਾਏ, ਕਈ ਕੋਟ ਕੀਏ ਧਨਵੰਤ, ਕਈ ਕੋਟ ਮਾਇਆ ਮੈਂ ਚਿੰਤ। ਆਖਰ ਫੈਸਲਾ ਕੀ ਹੈ ਗੁਰਮਤਿ ਦਾ? ਪਾਤਸ਼ਾਹ ਦਾ ਫੈਸਲਾ। ਸਤਿਗੁਰ ਕਹਿੰਦੇ ਜੈ ਜੈ ਭਾਣਾ ਤੈ ਤੈ ਰਾਖੇ ਨਾਨਕ ਸਭ ਕਿਛ ਪ੍ਰਭ ਕੇ ਹਾਥੇ। ਹੈ ਉਸ ਅਕਾਲ ਪੁਰਖ ਦੇ ਹੱਥ ਵਿੱਚ ਹੀ ਹੈ ਸਭ ਕੁਝ, ਲੇਕਿਨ ਅਕਾਲ ਪੁਰਖ ਨੇ ਵੀ ਸੱਚ ਦੇ ਆਧਾਰ ਉੱਪਰ ਫੈਸਲਾ ਕਰਨਾ ਹੈ ਔਰ ਸੱਚ ਇਹ ਹੈ ਕਿ ਜੋ ਬੀਜੇਗਾ ਉਹੀ ਕੱਟੇਗਾ। ਅੰਤ ਸੱਚ ਨਿਬੇੜਾ ਰਾਮ। ਆਖਰ ਫੈਸਲਾ ਸੱਚ ਦੀ ਬਿਨਾ ਉੱਪਰ, ਸੱਚ ਦੇ ਆਧਾਰ ਉੱਪਰ ਹੀ ਹੋਣਾ ਹੈ। ਔਰ ਆਪੇ ਸੱਚਾ ਬਖਸ਼ ਲੈ ਫਿਰ ਹੋਏ ਨਾ ਫੇਰਾ ਰਾਮ।
ਫੈਸਲਾ ਕਿਸ ਗੱਲ ਦਾ ਹੋਣਾ ਹੈ? ਰੀਇਨਕਾਰਨੇਸ਼ਨ ਨੂੰ ਖਤਮ ਕੀਤੇ ਜਾਣ ਦਾ, ਰੀਬਰਥ, ਮੈਂ ਦੁਬਾਰਾ ਇਸ ਸੰਸਾਰ ਦੇ ਵਿੱਚ ਨਾ ਆਵਾਂ। ਅਬ ਕੀ ਬਾਰ ਬਕਸ ਬੰਦੇ ਕੋ ਬਹੁੜ ਨਾ ਭਵਜਲ ਫੇਰਾ। ਭਵਜਲ ਦਾ ਜ਼ਿਕਰ ਸਤਿਗੁਰ ਨੇ ਅੱਜ ਦੇ HUKAMNAMA ਸਾਹਿਬ ਜੀ ਦੇ ਵਿੱਚ ਕੀਤਾ ਹੈ। ਭਵਜਲ, ਜਲ ਦਾ ਮਤਲਬ ਹੈ ਸਾਗਰ, ਸੰਸਾਰ, ਭਵ ਦਾ ਮਤਲਬ ਹੈ ਭਿਆਨਕ ਸੰਸਾਰ। ਇਹ ਸੰਸਾਰ ਹੈ ਤਾਂ ਕਿਉਂਕਿ ਗਰਭ ਦੀ ਜੋਨ ਹੈ ਤਾਂ ਸੰਕਟ ਜੋਨ, ਜਨ ਜਪਿਓ ਜਿਨ ਅਰਜਨ ਦੇਵ ਗੁਰੂ ਫਿਰ ਸੰਕਟ ਜੋਨ ਗਰਭ ਨਹੀਂ ਆਇਓ, ਹੈ ਤਾਂ ਸੰਕਟ ਦੀ ਜੋਨ ਹੀ। ਕਿਉਂਕਿ ਇਸ ਜੋਨ ਦੇ ਵਿੱਚ ਹਰ ਮਨੁੱਖ ਸੰਘਰਸ਼ ਕਰ ਰਿਹਾ, ਹਰ ਮਨੁੱਖ ਕਸ਼ਟ ਉਠਾ ਰਿਹਾ, ਹਰ ਮਨੁੱਖ ਜੋ ਚਾਹ ਰਿਹਾ ਉਹ ਹੋ ਨਹੀਂ ਰਿਹਾ। ਇਸ ਕਰਕੇ ਸਬਰ ਦਾ ਪਿਆਲਾ ਉਸ ਦਾ ਭਰਦਾ ਜਾਂਦਾ ਹੈ। ਧਰਮ ਦੀ ਬਿਨਾਹ ਦੇ ਉੱਤੇ ਧਰਮ ਉਸ ਨੂੰ ਸਮਝ ਨਹੀਂ ਲੱਗਦਾ। ਧਰਮ ਦੇ ਵਿੱਚ ਉਹਨੂੰ ਜਾਂ ਤਾਂ ਕਰਮ ਕਾਂਡਾਂ ਦੀ ਗੱਲ ਸਮਝਾਈ ਜਾਂਦੀ ਹੈ, ਜੇ ਇੱਕ ਰੱਬ ਦੀ, ਇਕੱਲਾ ਦੀ, ਖੁਦਾ ਦੀ ਗੱਲ ਸਮਝਾਈ ਵੀ ਜਾਂਦੀ ਹੈ ਤਾਂ ਫਿਰ ਰੀਬਰਥ, ਆਵਾਗਮਨ ਦੀ ਗੱਲ ਸਾਰੀ ਗੱਲ ਵਿੱਚੋਂ ਧਰਮ ਨੂੰ ਨਿਰਮੂਲ ਕਰ ਦਿੰਦੀ ਹੈ। ਇਸੇ ਕਰਕੇ ਧਰਮ ਦੀ ਸੋਝੀ ਨਹੀਂ ਆ ਰਹੀ। ਸਤਿਗੁਰ ਕਹਿੰਦੇ ਨੇ ਇਸ ਕਰਕੇ ਕਿ ਫੇਰ ਨਾ ਹੋਏ ਫੇਰਾ, ਅੰਤ ਸੱਚ ਨਿਬੇੜਾ, ਗੁਰਮੁਖ ਮਿਲੇ ਵਡਿਆਈ। ਹੁਣ ਅੰਤ ਫੇਰਾ ਕਿਸ ਦਾ ਨਹੀਂ ਹੋਏਗਾ? ਜਿਸ ਨੂੰ ਉਸ DARBAR ਦੇ ਵਿੱਚ ਵਡਿਆਈ ਮਿਲੇਗੀ। ਵਡਿਆਈ ਕਿਸ ਨੂੰ ਮਿਲੇਗੀ? ਗੁਰਮੁਖ ਨੂੰ। ਤੇ ਗੁਰਮੁਖ ਨੂੰ ਕਿਉਂ ਵਡਿਆਈ ਮਿਲੇਗੀ? ਜਿਸ ਨੇ ਆਪਣਾ ਮੁਖ ਗੁਰੂ ਵੱਲ ਜੋੜ ਦਿੱਤਾ ਹੈ। ਅਹੰ ਤੋੜੋ ਮੁਖ ਜੋੜੋ। ਗੁਰਮੁਖ ਗੁਰੂ ਦੀ ਸ਼ਰਨ ਪੈਣ ਵਾਲਾ, ਗੁਰੂ ਵੱਲ ਮੁਖ ਕਰਕੇ, ਗੁਰੂ ਵਾਲਾ ਮੁਖ ਬਣਾ ਕੇ, ਗੁਰੂ ਵਾਲਾ ਬਣ ਕੇ, ਗੁਰੂ ਦੀ ਗੱਲ ਬਣ ਕੇ, ਔਰ ਗੁਰੂ ਤੋਂ ਬਿਨਾਂ ਕਿਸੇ ਹੋਰ ਦਾ ਉੱਤੇ ਭਰੋਸਾ ਨਾ ਕਰਕੇ, ਗੁਰੂ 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 ਕਰ ਮਨ ਮੋਰ, ਗੁਰੂ ਬਿਨਾਂ ਮੈਂ ਨਾਹੀ ਹੋਰ, ਭਾਵ ਗੁਰੂ ਤੋਂ ਬਿਨਾਂ ਮੈਂ ਕਿਸੇ ਹੋਰ ਤੇ ਭਰੋਸਾ ਕਰਨਾ ਵੀ ਨਹੀਂ। ਕਿਉਂਕਿ ਭਰੋਸਾ, ਜਿਵੇਂ ਕੱਲ੍ਹ ਵੀ ਆਪਾਂ ਭਰਵਾਸੇ ਦੀ ਗੱਲ ਕੀਤੀ ਸੀ, ਭਰੋਸਾ ਕੇਵਲ ਉਸ ਉੱਪਰ ਹੁੰਦਾ ਜਿਸ ਉੱਪਰ ਇਹ ਵਿਸ਼ਵਾਸ ਹੋਵੇ ਕਿ ਇਹ ਸਾਨੂੰ ਠੀਕ ਰਸਤੇ ਉੱਤੇ ਲੈ ਜਾਏਗਾ। ਜਿਸ ਉੱਪਰ ਭਰੋਸਾ ਨਹੀਂ ਹੁੰਦਾ, ਮਨੁੱਖ ਉਸ ਦੀ ਗੱਲ ਤਾਂ ਸੁਣ ਲੈਂਦਾ ਪਰ ਉਸ ਦੇ ਉੱਤੇ ਅਮਲ ਨਹੀਂ ਕਰਦਾ ਕਿ ਮੈਨੂੰ ਉਹਦੇ ਉੱਤੇ ਭਰੋਸਾ ਨਹੀਂ ਹੈ। ਇਸ ਕਰਕੇ ਭਰੋਸਾ ਜਿਸ ਦੀ ਗੱਲ ਮੰਨਣੀ ਹੋਵੇ ਪਹਿਲਾਂ ਜਗਾਉਣਾ ਪੈਂਦਾ। ਤੇ ਅਸੀਂ ਭਰੋਸਾ ਗੁਰੂ ਉੱਪਰ ਕਿਉਂ ਜਗਾਈਏ? ਗੁਰੂ ਉੱਪਰ ਇਸ ਕਰਕੇ ਭਰੋਸਾ ਜਗਾਉਣਾ ਕਿਉਂਕਿ ਆਪ ਮੁਕਤ ਮੋਹਿ ਤਾਰ, ਉਹ ਮੁਕਤ ਹੈ ਔਰ ਮੈਨੂੰ ਤਾਰਨ ਦੀ ਉਹ ਸ਼ਕਤੀ ਰੱਖਦਾ ਹੈ, ਸਮਰੱਥਤਾ ਰੱਖਦਾ ਹੈ। ਲੇਕਿਨ ਮੈਂ ਭਰੋਸਾ ਕਿਸ ਉੱਪਰ ਕੀਤਾ? ਉਹ ਜੋ ਆਪ ਡੂਬੇ ਤੁਮ ਕਹਾਂ ਤਾਰਨਹਾਰ। ਹੁਣ ਜਿਹੜੇ ਪੱਥਰ ਪੂਜ ਰਹੇ ਨੇ, ਪੱਥਰ ਨੂੰ ਵੈਸੇ ਹੀ ਪਾਣੀ ਵਿੱਚ ਸੁੱਟਦੇ ਡੁੱਬ ਜਾਏਗਾ। ਜਿਹੜਾ ਵੈਸੇ ਹੀ ਨਹੀਂ ਤਰ ਸਕਦਾ ਉਹ ਕਿਸੇ ਹੋਰ ਨੂੰ ਕੀ ਤਾਰ ਸਕਦਾ ਹੈ? ਤੇ ਗੁਰੂ ਇੰਨਾ ਕੁ ਸਮਰੱਥ ਹੈ ਕਿ ਪ੍ਰਭ ਭਾਵੇ ਤਾਂ ਪਾਥਰ ਤਰਾਵੇ, ਪ੍ਰਭ ਭਾਵੇ ਬਿਨ ਸਾਸ ਤੇ ਰਾਖੇ। ਇਹਦਾ ਮਤਲਬ ਕੀ ਹੈ ਕਿ ਉਹਦੀ ਸਮਰੱਥਤਾ ਦਾ ਨਤੀਜਾ ਹੈ ਕਿ ਉਹ ਇੰਪੋਸੀਬਲ ਨੂੰ ਵੀ ਪੋਸੀਬਲ ਕਰ ਸਕਦਾ, ਅਸਮਰਥ ਨੂੰ ਵੀ ਸਮਰੱਥ ਕਰ ਸਕਦਾ, ਕਿਉਂਕਿ ਉਹਦੇ ਅੰਦਰ ਸਮਰੱਥਤਾ ਹੀ ਨਹੀਂ ਹੈ। ਇਸ ਕਰਕੇ ਗੁਰਮੁਖ ਹੋ ਕੇ ਹੀ ਵਡਿਆਈ ਮਿਲੇਗੀ। ਔਰ ਸਾਚੇ ਰੰਗ ਰਾਤੇ ਸਹਜੇ ਮਾਤੇ ਸਹਜੇ ਰਹੇ ਸਮਾਈ।
ਸੱਚਾ ਮਨ ਭਇਆ ਸੱਚ ਵਸਾਇਆ, ਸ਼ਬਦ ਅੰਤ ਸ਼ਬਦ ਰਤੇ ਅੰਤ ਨਿਬੇਰਾ, ਨਾਨਕ ਨਾਮ ਰਤੇ ਸੇ ਸੱਚ ਸਮਾਣੇ ਬਹੁ ਨ ਭਵਜਲ ਫੇਰਾ। ਗੱਲ ਬਿਲਕੁਲ ਸਪਸ਼ਟ ਹੈ ਕਿ ਜਨਮ ਦਾ ਗੇੜ ਨਾ ਮਿਲੇ ਔਰ ਥਿਰ ਨਾਮ ਦੇ ਨਾਲ ਹੀ ਮਨੁੱਖ ਆਖਰ ਆਪਣੇ ਇਸ ਜਨਮ ਦੇ ਗੇੜ ਨੂੰ ਖਤਮ ਕਰ ਸਕਦਾ ਹੈ। ਥਿਰ ਨਾਮ ਗੁਰੂ ਦੀ ਸ਼ਰਨ ਪੈ ਕੇ ਮਨੁੱਖ ਨੂੰ ਪ੍ਰਾਪਤ ਹੁੰਦਾ ਹੈ, ਜਿੱਥੇ ਗੁਰੂ ਦਰਗਾਹ ਦੇ ਵਿੱਚ ਮਨੁੱਖ ਨੂੰ ਇੱਜ਼ਤ ਮਿਲਦੀ ਹੈ। ਔਰ ਜਿਹੜੇ ਮਨੁੱਖ ਸਦਾ ਥਿਰ ਉਸ ਪਰਮਾਤਮਾ ਪ੍ਰਭੂ ਦੇ ਰੰਗ ਦੇ ਵਿੱਚ ਰੰਗੇ ਜਾਂਦੇ ਨੇ, ਉਹ ਆਤਮਿਕ ਅਡੋਲਤਾ ਦੇ ਵਿੱਚ ਫਿਰ ਹਮੇਸ਼ਾ ਆਨੰਦਿਤ ਰਹਿੰਦੇ ਨੇ, ਮਸਤ ਰਹਿੰਦੇ ਨੇ, ਕਿਉਂਕਿ ਆਤਮਿਕ ਅਡੋਲਤਾ ਦੇ ਰਾਹੀਂ ਹੀ ਪਰਮਾਤਮਾ ਦੇ ਵਿੱਚ ਲੀਨ ਹੋਇਆ ਜਾ ਸਕਦਾ ਹੈ। ਜਿਹੜੀ ਸਤਿਗੁਰ ਬਾਰ-ਬਾਰ ਸਾਨੂੰ ਗੱਲ ਸਮਝਾਉਣਾ ਚਾਹ ਰਹੇ ਨੇ, ਉਹ ਅਵਸਥਾ ਹੈ ਸਹਿਜ ਦੀ, ਜਿੱਥੇ ਇੱਕ ਆਤਮਿਕ ਅਡੋਲਤਾ ਹੈ। ਆਤਮਿਕ ਅਡੋਲਤਾ ਇਸ ਕਰਕੇ ਹੈ ਕਿਉਂਕਿ ਮਨੁੱਖ ਇੱਕ ਉੱਪਰ ਭਰੋਸਾ ਕਰਨ ਤੋਂ ਬਾਅਦ ਫਿਰ ਅਡੋਲ ਹੋ ਗਿਆ। ਅਡੋਲ ਮਨੁੱਖ ਨਿਸ਼ਚਿਤ ਹੈ, ਉਸ ਨੂੰ ਕੋਈ ਡਰਾ ਨਹੀਂ ਸਕਦਾ, ਉਸ ਨੂੰ ਕੋਈ ਧਮਕਾ ਕੇ ਉਸ ਦੇ ਰਸਤੇ ਤੋਂ ਉਸ ਨੂੰ ਹਟਾ ਨਹੀਂ ਸਕਦਾ। ਅਨਿਯਥਾ ਡਰਾਉਣ ਵਾਲੇ ਬੜੇ ਆਉਣਗੇ, ਧਮਕਾਉਣ ਵਾਲੇ ਵੀ ਬੜੇ ਆਉਣਗੇ, ਲੇਕਿਨ ਡਰ ਕੇ ਧਮਕਾਉਣ ਦੇ ਵਿੱਚ, ਕਿਸੇ ਦੇ ਧਮਕਾਏ ਦੇ ਵਿੱਚ ਆ ਕੇ ਉਹ ਆਪਣਾ ਰਸਤਾ ਅਗਰ ਛੱਡ ਗਿਆ ਤਾਂ ਸਮਝੋ ਕਿ ਉਹ ਪਿਆ ਹੀ ਨਹੀਂ ਸੀ ਸਹਿਜ ਰਸਤੇ ਉੱਪਰ, ਅਡੋਲਤਾ ਦੇ ਰਸਤੇ ਉੱਪਰ। ਤਾਂ ਸਤਿਗੁਰ ਕਹਿੰਦੇ ਜਿਨ੍ਹਾਂ ਮਨੁੱਖਾਂ ਨੂੰ ਸਦਾ ਥਿਰ ਰਹਿਣ ਵਾਲਾ ਉਹ ਪ੍ਰਭੂ।